ਲੈ ਸਟੋਰ 'ਚ ਕੀ ਬਣਨਾ ਵਾ? ਇਧਰੋਂ ਸੂਟ ਜੋੜ ਕੇ ਜਾਈਦੇ ਆ, ਇਧਰੋਂ ਫਿਰ ਖਲਾਰਾ ਪਾਇਆ ਹੁੰਦਾ। ਅੱਗੇ ਤਾਂ ਨਿੱਕੇ ਨਿੱਕੇ ਨਿਆਣਿਆਂ ਦੇ ਜੋੜੀ ਦੇ ਸੀ। ਆ ਮੰਮੀ ਸਾਡੀ ਦਾ ਤੇ ਵੱਖਰਾ ਕੰਮ, ਦਿਹਾੜੀ 'ਚ ਸੂਟ ਹੀ ਨਹੀਂ ਪਸੰਦ ਆਉਂਦੇ, ਦਿਹਾੜੀ 'ਚ ਚਾਰ ਚਾਰ ਸੂਟ ਪਾਉਣੇ ਹੁੰਦੇ ਆ। ਹੁਣ ਪਤਾ ਨਹੀਂ ਕਿਹੜੇ ਰੰਗ ਦਾ ਪਾ ਲਿਆ ਹੋਣਾ ਵਾ। ਨਾਲੇ ਮੰਮੀ ਨੂੰ ਕਹਿੰਨੀ ਆ ਉੱਥੇ ਜਾ ਜਿੱਥੇ ਬੁੱਢੜੀ ਮਰੀ ਆ, ਹਿਰਖ ਕਰ ਆ, ਅਗਲੇ ਆਖਣਗੇ ਹਾਏ ਹਾਏ ਆਏ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਲੱਗਾ। ਏਦਾਂ ਕਦੇ ਸੂਟ ਬਾਅਦ ਚ ਜੋੜਦੀ ਆ, ਪਹਿਲਾਂ ਕਹਿ ਕੇ ਆਉਂਦੀ ਆ।
ਬਲਜੀਤ ਬਾਊ, ਤੁਸੀਂ ਹੁਣ ਉਧਰ ਜਾਣਾ ਜੇ ਭੋਗ ਵਾਲੇ ਘਰ, ਠੀਕ ਆ?
ਹਾਏ ਮੈਨੂੰ ਲੱਗਿਆ ਖਰੇ ਭੋਗ ਵਾਲੇ ਦੇ ਘਰ ਏਦਾਂ ਹੀ ਚੱਲ ਜਾਂਦੇ ਆ।
ਨਹੀਂ ਨਹੀਂ, ਨਾਲੇ ਮੈਂ ਬਰਾਤ ਚੜਾ ਕੇ ਆਵਾਂ ਤੇ ਨਾਲੇ ਪੁੱਤ ਮੈਂ ਤੇਲ ਚੜਾਉਣਾ ਮੁੜ ਕੇ। ਮੈਂ ਕਿੱਥੇ ਚੱਲੀ ਆ ਉਧਰ?
ਅੱਛਾ, ਹੁਣ ਉਹ ਜਿਹੜੀ ਮੁ- ਹੁਣ ਜਿਹੜੀ ਮੁੰਡੇ ਦੀ ਬਰਾਤ ਚੜਨ ਲੱਗੀ ਉੱਥੇ ਚੱਲੇ ਆ ਤੁਸੀਂ?
ਉਧਰੋਂ ਤੁਸੀਂ ਜਾਓ। ਉੱਥੇ ਚੱਲੀ ਆ ਤੇ ਮੁੜ ਕੇ ਮੈਂ ਸ਼ਾਮਾਂ ਨੂੰ ਤੇਲ ਚੜਾਉਣਾ ਵਾ ਦੂਜਿਆਂ ਨੂੰ। ਤੇ ਤੂੰ ਏਦਾਂ ਕਰ ਵੀ ਉਧਰੋਂ ਹੋ ਕੇ ਆਉਣਾ ਬਾਊ।
ਅੱਛਾ। ਠੀਕ ਆ ਮੰਮੀ।
ਆਹੋ।
ਮੈਂ ਤਾਂ ਆਖਿਆ ਚੱਲ ਤੁਸੀਂ ਆਓ, ਸਾਡੇ ਤੇ ਕਿੰਨੇ ਕੰਮ ਹੈ, ਇੱਕ ਸਟੋਰ ਭਰਿਆ ਪਿਆ ਤੁਹਾਡੇ ਕੱਪੜਿਆਂ ਨਾਲ, ਉਹ ਜੋੜਨ ਵਾਲੇ।
ਆਪੇ ਜੁੜ ਜਾਣਗੇ ਬਾਅਦ ਚ। ਹੁਣ ਮੰਮੀ ਤਿਆਰ ਤੁਰੀ, ਮੰਮੀ ਥੋੜਾ ਨੂੰ ਭੋਗਣ ਜਾਣਾ ਪੁੱਤ। ਹੁਣ ਤੁਸੀਂ ਜਾਓ, ਕੋਈ ਨਹੀਂ, ਤੂੰ ਵੀ ਜਾਇਆ ਕਰ, ਹੁਣ ਤੇਰੀ ਉਮਰ ਹੋਣ ਡਈ, ਜਾਣਾ ਕਰਨਾ ਹੁਣ ਤੂੰ ਵੀ, ਕੋਈ ਗੱਲ ਨੀ।
ਹਾਏ ਮੇਰੀ ਉਮਰ ਹੋਣ ਡਈ ਆ ਭੋਗ ਵਾਲੇ ਘਰ ਜਾਣ ਦੀ, ਤੇ ਮੰਮੀ ਦੀ ਉਮਰ ਭਲਾ ਜਵਾਨ ਹੋਣ ਡਈ ਆ। ਮੰਮੀ ਵੀ ਸਾਡੀ ਹੱਦ ਹੀ ਆ ਸੱਚੀ, ਕੋਈ ਸਿੱਧਾ ਕੰਮ ਨਹੀਂ ਆਉਂਦਾ। ਲੋਕੀ ਤਾਂ ਅੱਗੇ ਬੜੇ ਮਖੌਲ ਕਰਦੇ ਆ।
ਦੀਦੀ,
ਹਾਂ, ਕਿੱਥੇ ਜੇ? ਹਾਏ ਤੂੰ ਕਿੱਥੇ ਗਈ ਸੀ?
ਮੈਂ ਤੇ ਚਾਚੀ ਘਰ ਗਈ ਸੀ ਦੀਦੀ, ਬੜੀਆਂ ਹੀ ਸੋਹਣੀਆਂ ਟੈਲਾਂ ਲਿਆਂਦੀਆਂ ਇਹਨਾਂ ਨੇ। ਮੈਂ ਤੇ ਟੈਲਾਂ ਵੇਖਣ ਗਈ, ਲੱਗੇ ਮਿਸਤਰੀ।
ਅੱਛਾ, ਨਹੀਂ ਹਾਂ ਤੇ ਇਹਨਾਂ ਨੇ ਦੱਸਿਆ ਵੀ ਨਹੀਂ।
ਆਹੋ, ਮੈਂ ਹੁਣ ਗਈ ਸੀ ਕਿ ਆਨੇ ਬਹਾਨੇ ਮਿਸਤਰੀ ਵੀ ਲਾ ਲਏ ਉਹਨਾਂ ਨੇ, ਮਾਰ ਸਮਾਨ ਸਮੂਨ ਬਾਹਰ ਕੱਢਿਆ ਵਾ।
ਤੇ ਕਿਹੜੇ ਰੰਗ ਦੀਆਂ ਲਾਈਆਂ?
ਦੀਦੀ, ਚਿੱਟਾ ਜਿਹਾ ਰੰਗ ਹੀ ਉਹ।
ਮੇਲਾ ਜਿੰਨਾ ਮਰਜ਼ੀ ਆਈਏ ਜਾਈਏ, ਕੋਈ ਨਹੀਂ ਅੱਜ ਕੱਲ ਗੱਲ ਦੱਸਦਾ ਪੂਰੀ ਦਿਲ ਦੀ ਆਪਣੀ ਦੀ।
ਨਾ ਸਾਰੇ ਵੇਲਾ ਢਿੱਡ 'ਚ ਹੀ ਰੱਖਦੇ ਗੱਲਾਂ।
ਇਹ ਹੁਣ ਭੈਣਾ ਨਵਾਂ ਹੀ ਰਿਵਾਜ ਆ ਗਿਆ। ਅੱਗੇ ਲੋਕੀ ਇਕੱਠੇ ਬਹਿੰਦੇ, ਇਕੱਠੇ ਖਾਂਦੇ, ਹੁਣ ਤੇ ਉਹ ਵੀ ਨਹੀਂ ਗੱਲ ਰਹੀ।
ਆ ਠੱਕ ਠੱਕ ਹੋਣ ਡਿਆ, ਮੈਂ ਕਿਹਾ ਵੇਖ ਕੇ ਆਵਾਂ ਭਲਾ ਕੀ ਗੱਲ। ਉਹ ਗਈ ਤੇ ਮਾਰ ਉਹ ਗਾੜੀ ਟੈਲਾਂ ਲਵਾਉਣ ਡੇ ਮਿਸਤਰੀ ਲੱਗੇ।
ਚਲ ਆ ਜਾ, ਠੱਕ ਠੱਕ ਹੀ ਹੋਣਾ, ਆ ਜਾਗਾ। ਮੇਰੀ ਗੱਲ ਸੁਣ, ਤੂੰ ਤੇ ਭੈਣਾ ਉਧਰੋਂ ਹੋ ਆਈ, ਤੂੰ ਹੁੰਦੀ ਘਰ ਤੇ ਮੰਮੀ ਨੂੰ ਰੋਕ ਦੇ।
ਹਾਂਜੀ।
ਮੰਮੀ ਸਾਡੀ ਚਲ ਗਈ ਉਹ ਵਿਆਹ ਵਾਲੇ ਘਰ।
ਤੇ ਵਧੀਆ ਸਗੋਂ ਚੱਲ ਗਏ ਆ ਤੇ।
ਨਹੀਂ ਭੋਗ ਵਾਲੇ ਘਰ ਨਹੀਂ ਜਾਣਾ, ਉਹ ਹਿਰਖ ਕਰ ਨਹੀਂ ਜਾਣਾ।
ਆਹੋ ਸੱਚ, ਉੱਥੇ ਜਾਣਾ ਸੀ ਹੁਣ ਫਿਰ। ਮੰਮੀ ਨੂੰ ਤੁਸੀਂ ਕਹਿਣਾ ਸੀ ਵੀ ਉੱਥੇ ਚੱਲ ਜਾਓ।
ਮੈਨੂੰ ਕਹਿੰਦੀ ਮੈਨੂੰ ਕਹਿੰਦੀ ਉੱਥੇ ਤੂੰ ਜਾ, ਤੇਰੀ ਉਮਰ ਹੋਣ ਡਈ ਆ। ਏਦਾਂ ਹੋਣ ਡਿਆ ਵਾ ਵੀ ਮੈਂ ਵੱਡੀ ਹੋਣ ਡਈ ਆ ਤੇ ਉਹ ਨਿੱਕੀ ਹੋਣ ਡਈ ਆ ਹੁਣ।
ਆਹੋ, ਮੰਮੀ ਦੀ ਉਮਰ ਹੈਗੀ ਤੁਹਾਡੀ ਲੰਘ ਗਈ ਆ ਨਾ, ਫਿਰ ਉਹੀ ਗੱਲ ਵਾ।
ਮੈਂ ਮੇਕਅਪ ਨਹੀਂ ਨਾ ਕਰਦੀ, ਮੈਨੂੰ ਤਾਂ ਮੰਮੀ ਇਸ ਤਰ੍ਹਾਂ ਕਹਿ ਦਿੰਦੀ ਆ।
ਹੁਣ
ਜਦੋਂ ਭੈਣਾ ਅੰਦਰੋਂ ਮਾਰ ਫੁਲਕਾਰੀ ਲਈ, ਪਰਸ ਪਾਇਆ, ਮੈਂ ਤਾਂ ਹੈਰਾਨ ਰਹਿ ਗਈ।
ਹਾਂ,
ਮੈਂ ਕਿਹਾ ਹਾਏ ਭੋਗ ਵਾਲੇ ਘਰ ਇਸ ਤਰ੍ਹਾਂ ਜਾਣਾ ਵਾ, ਇਹਦਾ ਮੰਮੀ ਸਾਡੀ ਦਾ ਭਰੋਸਾ ਹੀ ਕੋਈ ਨਹੀਂ, ਭਾਵੇਂ ਇਸ ਤਰ੍ਹਾਂ ਤੁਰ ਪਏ।
ਹਾਏ ਹਾਏ, ਭਾਵੇਂ ਗੱਲਾਂ ਕਰਾਵੇ ਵਾਧੂ ਦੀਆਂ ਤੇ ਬੰਦਾ ਪੁੱਛੇ ਵੀ ਇਹਦਾ ਫੁਲਕਾਰੀ ਲੈ ਕੇ ਉੱਤੇ ਜਾਣਾ ਜ਼ਰੂਰੀ ਹੈ? ਕਿੱਡੇ ਕੁ ਉਹਨਾਂ ਦੇ ਸਕੇ ਪਿੰਡੋਂ ਵਿਆਹ ਵਾ।
ਭੈਣਾ ਦੋ ਦੋ ਚੁੰਨੀਆਂ ਲਈਆਂ, ਇੱਕ ਉੱਤੇ ਤੇ ਇੱਕ ਉੱਤੇ ਫੁਲਕਾਰੀ, ਜਿਸ ਤਰ੍ਹਾਂ ਉਹ ਜਾਗੋ ਤੇ ਨਹੀਂ ਲਈ ਦੀ, ਇੱਥੋਂ ਕਿਹੜੀ ਜਾਗੋ ਨਿਕਲਣ ਲੱਗੀ। ਨਾਲੇ ਵੀ ਉਹ ਮੁੜ ਕੇ ਕਹਿੰਦੀ ਆ ਵੀ ਮੈਂ ਬਰਾਤ ਤੋਰ ਕੇ ਨਾ ਤੇ ਮੈਂ ਜੀ ਜਿੱਥੇ ਤੇਲ ਚੜਨਾ ਮੈਂ ਉੱਥੇ ਵੀ ਚਲ ਜੂੰਗੀ। ਬਰਾਤ ਤੇ ਤੁਰ ਜਾਣੀ ਆ ਦਸ ਵਜੇ ਤੇ ਮੁੜ ਕੇ ਜਿਹੜਾ ਤੇਲ ਚੜਨਾ ਵਾ ਉਹ ਤੇ ਚੜਨਾ ਸ਼ਾਮਾਂ ਨੂੰ, ਤੇ ਉਹਨੇ ਉੱਥੇ ਬੈਠੀ ਰਹਿਣਾ ਸਾਡੇ।
ਫਾਇ ਲੱਗੀ ਰਹੂਗੀ। ਮੈਨੂੰ ਤੇ ਹਜੇ ਤੱਕ ਦੀਦੀ ਮੰਮੀ ਉਹ ਗੱਲ ਦੇ ਮਿਹਣੇ ਮਾਰਦੀ ਵੀ ਤੇਰੇ ਵਿਆਹ ਤੇ ਮੈਨੂੰ ਬਲਜੀਤ ਨੇ ਲਹਿੰਗਾ ਨਹੀਂ ਪਾਉਣ ਦਿੱਤਾ, ਨਹੀਂ ਤੇ ਮੈਂ ਤੇਰੇ ਨਾਲ ਦਾ ਲਹਿੰਗਾ ਪਾਉਣਾ ਸੀ। ਹਜੇ ਤੱਕ ਤੁਹਾਨੂੰ ਪਤਾ ਮੈਨੂੰ ਮਿਹਣੇ ਮਾਰਦੇ, ਤੁਸੀਂ ਵੀ ਉਦੋਂ ਪਾ ਲੈਂਦੇ ਦਿੰਦੇ ਹਾਂ। ਹੁਣ ਵੀ ਤੇ ਮੈਨੂੰ ਪਤਾ ਲੱਗਾ ਹੀ ਆ ਵੀ ਮੰਮੀ ਤੇ ਇਦਾਂ ਦੇ ਕਾਰਨਾਮੇ ਆ, ਉੱਥੇ ਹੀ ਪਤਾ ਲੱਗ ਜਾਂਦਾ ਸਾਰਿਆਂ ਨੂੰ।
ਭੈਣਾ ਸਾਰਾ ਕੁਝ ਤੇ ਮੰਮੀ ਉੱਥੇ ਬੁੱਕ ਕਰ ਆਈ, ਮਹਾਂ ਹੱਥ ਪੱਲਾ ਜੋੜਿਆ। ਮੈਂ ਲੋਕਾਂ ਨੇ ਮਖੌਲ ਕਰਨਾ ਹੀ ਹੋ ਵੀ ਨੋਹ ਨੇ ਲਾਗੇ ਸੂਟ ਪਾਇਆ ਤੇ ਤੂੰ ਲਹਿੰਗਾ ਪਾਇਆ, ਉੱਥੇ ਲੋਕਾਂ ਨੇ ਮਖੌਲ ਹੀ ਕਰਨੇ ਸੀ ਤੈਨੂੰ।
ਤੇ ਹੋਰ ਕਹਿੰਦੀ ਮੈਂ ਲਹਿੰਗਾ ਪਾਉਣਾ ਹੀ, ਮੇਰੀ ਲਹਿੰਗੇ ਦੀ ਰੀਝ ਹੀ ਰਹਿਣ ਤੀ ਤੂੰ ਵਿੱਚੇ ਹੀ।
ਚੱਲ ਆ ਜਾ ਨਾ ਹੁਣ। ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਮੈਂ ਜਾਵਾਂ ਹੁਣ ਕਿੱਦਾਂ, ਮੈਨੂੰ ਤਾਂ ਹਿਰਖ ਕਰਨਾ ਵੀ ਨਹੀਂ ਆਉਂਦਾ।
ਤੇ ਉਹਨਾਂ ਨੇ ਤੁਹਾਨੂੰ ਪੁੱਛਣਾ ਨਹੀਂ ਵੀ ਤੁਹਾਡੀ ਸੱਸ ਕਿੱਥੇ ਗਈ, ਕੀ ਕਹੋਗੇ ਵੀ ਉਹ ਵਿਆਹ ਗਈ ਆ? ਉਹਨਾਂ ਨੇ ਕਹਿਣਾ ਵੀ ਨੂੰਹ ਦਾ ਫਰਜ਼ ਹੀ ਵਿਆਹ ਜਾਣ ਦਾ ਤੇ ਸੱਸ ਦਾ ਫਰਜ਼ ਹੀ ਤੇ ਹਿਰਖ ਕਰਨ ਦਾ, ਕੰਮ ਤੇ ਉਲਟਾ ਚੱਲਣ ਡੇ ਤੁਸੀਂ।
ਫਿਰ ਰਹਿਣ ਦੇ, ਮੈਂ ਵੀ ਨਹੀਂ ਜਾਣਾ, ਮੈਂ ਹੁਣ ਉੱਥੇ ਮਖੌਲ ਕਰਾਉਣੇ ਉਹਨਾਂ ਕੋਲ।
ਰਹਿਣ ਦੋਗੇ ਤੁਸੀਂ, ਲੋਕਾਂ ਲੋਕਾਂ ਨੇ ਤੁਹਾਨੂੰ ਸੌ ਸੌ ਗੱਲਾਂ ਕਰਨੀਆਂ, ਕਹਿਣਾ ਨੂੰਹ ਤੁਰੀ ਫਿਰਦੀ ਸੱਸ ਦੇ ਹੁੰਦਿਆਂ।
ਨਹੀਂ ਭੈਣਾ, ਆ ਜਿਹੜਾ ਮੰਮੀ ਦਾ ਸ਼ਿੰਗਾਰ ਬਖਸ਼ੀ ਉਹ ਇੰਨਾ ਸਮਾਨ ਸਾਡੇ 'ਚ ਨਹੀਂ ਹੈਗਾ ਜਿੰਨਾ ਸਾਡੀ ਮੰਮੀ 'ਚ ਆ। ਫਾਊਂਡੇਸ਼ਨਾਂ ਦਾ ਨਹੀਂ ਪਤਾ ਲੱਗਦਾ ਕਿੰਨੇ ਕੁ ਵਾ ਤੇ ਵੱਖੋ ਵੱਖ ਕੰਪਨੀਆਂ ਦੇ ਲਿਆ ਕੇ ਰੱਖੇ ਆ।
ਤੇ ਫਿਰ ਤੁਹਾਨੂੰ ਤਾਂ ਮੈਂ ਰਾਤ ਵਾਲੀ ਗੱਲ ਦੱਸੀ ਨਹੀਂ ਹਜੇ।
ਕਿਹੜੀ?
ਗੂਗਲ ਤੇ ਸਰਚ ਕਰਕੇ ਆਉਣ ਡਈ ਵੀ ਟੂ ਇਨ ਵਨ ਵਿੱਚੇ ਪ੍ਰਾਈਮਰ ਤੇ ਵਿੱਚੇ ਫਾਊਂਡੇਸ਼ਨ ਕਿਹੜਾ ਹੁੰਦਾ, ਇੱਕੋ ਵਾਰੀ ਮੈਨੂੰ ਇਕੱਠਾ ਹੀ ਲਾਉਣਾ ਪੈ ਜੇ।
ਹਾਏ ਮੇਰੇ ਮਾਲਕਾ, ਹਾਏ ਵੱਡੇ ਮੁੰਡੇ ਦੀ ਸ਼ਰਮ ਵੀ ਨਹੀਂ ਆਉਂਦੀ, ਹੁਣ ਕਰੇ ਕੀ ਬੰਦਾ, ਕਿਸ ਤਰ੍ਹਾਂ ਹਟਾਵੇ?
ਤੇ ਕਹਿੰਦੀ ਫੇਰ ਕੀ, ਫੇਰ ਕੀ ਆਂਦੀ ਵੱਡਾ ਮੁੰਡਾ ਤੇ ਉਹ ਆਂਦੀ ਕਿਹੜਾ ਕੁਝ ਕਹਿੰਦਾ ਵਿਚਾਰਾ ਚੰਗਾ ਆਂਦੀ, ਤੁਹਾਡੇ ਵਰਗਾ ਥੋੜਾ ਵਾ। ਸੌ ਸੌ ਆਂਦੀ ਤੁਸੀਂ ਮੈਨੂੰ ਗੱਲਾਂ ਕਰਦੀਆਂ ਜੇ, ਜ਼ਿਆਦਾ ਆਂਦੀ ਤੁਹਾਨੂੰ ਮੈਂ ਕਿਸੇ ਗੱਲੋਂ ਅਹ, ਰੋਕਿਆ ਹੋਵੇ, ਡੱਕਿਆ ਹੋਵੇ, ਫਿਰ ਤੁਸੀਂ ਮੇਰੇ ਨਾਲ ਗੱਲ ਕਰੋ।
ਸੁੱਖ ਕੋਈ ਸਕੀਮ ਲਾ, ਏਦਾਂ ਨਹੀਂ ਗੱਲ ਬਣਨੀ।
ਮੇਰਾ ਤਾਂ ਜੀ ਕਰਦਾ ਮੰਮੀ ਦਾ ਮੇਕਅਪ ਦਾ ਸਮਾਨ ਹੀ ਸਾੜਤਾ।
ਲੈ ਉਹ ਫੇਰ ਖਰਚਾ ਪਵਾਉਣਾ ਹੀ, ਉਹ ਫੇਰ ਆ ਜਾਣਾ ਨਵਾਂ। ਉਹ ਮੁੜ
ਕਿਸੇ ਦਿਨ ਨਾ ਚੁੱਲ੍ਹੇ 'ਚ ਡਾਹ ਕੇ ਇੱਥੇ ਰੋਟੀਆਂ ਪਕਾਉਣੀਆਂ ਮੈਂ ਵੇਖੀ ਮੇਕਅਪ ਦੇ ਸਮਾਨ ਤੇ।
ਸਾਰੀ ਸਮੈਲ ਮੇਕਅਪ ਦੀ ਰੋਟੀਆਂ 'ਚ ਪੈ ਜਾਣੀ ਆ।
ਚੱਲ ਉਹ ਤਾਂ ਘਰੋਂ ਲੱਥੂ ਘੜੀ।
ਤੇ ਫੇਰ ਕਿਹਦੇ ਪੈਸਿਆਂ ਦਾ ਆਉਣਾ? ਆਪਣੇ ਪੈਸਿਆਂ ਦਾ ਹੀ ਆਉਣਾ ਵਾ।
ਕੀ ਕੀਤਾ ਜਾਏ ਫਿਰ? ਮੇਰਾ ਦਾਦਾ ਕਹਿੰਦਾ ਨਾ ਇਹ ਧਾਗਾ ਫੜਾਂ ਵਿੱਚ ਪਰੋਵਾਂ, ਲਿਪਸਟਿਕ, ਫਾਊਂਡੇਸ਼ਨ, ਨੇਲ ਪਾਲਿਸ਼ ਸਾਰਾ ਪਰੋ ਕੇ ਨਾ ਇੱਕ ਹਾਰ ਬਣਾ ਕੇ ਤੇ ਮੰਮੀ ਦੇ ਏਦਾਂ ਗਲ 'ਚ ਪਾ ਦਾਂ।
ਆਹ ਕੰਮ ਹੋ ਸਕਦਾ।
ਹਨਾ,
ਹੋਰ ਆਹ ਕਰ ਦਿੰਨੇ ਆ।
ਲੱਗਦਾ ਏਦਾਂ ਹੀ ਕਰਨਾ ਪੈਣਾ ਹੁਣ।
ਮੰਮੀ ਕਿੱਥੇ ਚਲੇ ਜੇ?
ਤੁਹਾਨੂੰ ਤੇ ਕਿਸੇ ਚੇਤਾ ਨਹੀਂਗਾ, ਤੁਹਾਨੂੰ ਨਹੀਂ ਪਤਾ ਵੀ ਉੱਥੇ ਬਰਾਤ ਵਾਲੇ ਘਰ ਜਾਣਾ, ਕਿਸੇ ਦੇ ਘਰ ਜਾਵਾਂਗੇ ਤੇ ਕੋਈ ਆਏਗਾ।
ਤੇ ਮੈਂ ਉੱਥੋਂ ਹੀ ਆਇਆ ਵਾਂ।
ਨਾਲੇ ਮੈਂ ਕਿਹਾ ਸ਼ਾਮਾਂ ਨੂੰ ਤੇਲ ਚੜਾਵਾਂਗੀ ਤੇ ਨਾਲੇ ਬਰਾਤ ਚੜਾਉਣੀ।
ਉਹ ਮੰਮੀ, ਬਰਾਤ ਨੂੰ ਹਜੇ ਬ- ਘੱਟ ਤੋਂ ਘੱਟ ਡੇਢ ਦੋ ਘੰਟੇ ਲੱਗਣੇ ਆ, ਹਜੇ ਤਾਂ ਮੁੰਡਾ ਨਹਾਉਂਦਿਆ ਵਾ।
ਤੇ ਫਿਰ ਕੀ ਹੋ ਗਿਆ? ਤੇ ਤਾਂ ਕੀ ਮੈਂ ਕਰਨਾ ਵਾ?
ਤੇ ਤੂੰ ਕਿ ਤੁਸੀਂ ਮਾਨਾ ਘਰ ਬਹੁ ਜਦੋਂ ਚੜ੍ਹਨੀ ਕਿ ਬਰਾਤ ਨੂੰ ਚੱਲ ਜਿਓ।
ਮੈਂ ਹੁਣ ਦੋਵੇਂ ਕੰਮ ਕਰ ਆਉਂਗੀ, ਹੁਣ ਚੱਲੀ ਆ ਘਰੋਂ।
ਲੈ ਦੂਜਾ ਕੰਮ ਕਿਤੇ ਜੀ ਹੋਣਾ, ਉਹ ਸ਼ਾਮ ਨੂੰ ਚਾਰ ਤੋਂ ਪਹਿਲਾਂ ਪੰਜ ਵਜੇ ਤੇਲ ਨਹੀਂ ਚੜ੍ਹਨਾ।
ਚੱਲ ਸਾਰੀਆਂ ਭੈਣਾਂ ਟੱਕਰਦੀਆਂ, ਮੈਂ ਨਾਲ ਗੱਲਾਂ ਬਾਤਾਂ ਮਾਰਾਂਗੀ।
ਆਹ ਚੁਗਲੀਆਂ ਕਰਨੀਆਂ ਗੱਲ ਕਰਦੀ ਆ ਕਿ
ਚੱਲ ਫਿਰ ਕੀ ਆ, ਕੋਈ ਸਬੱਬ ਨਾਲ ਟੱਕਰਦਾ ਭੈਣ ਭਰਾ ਨਾਲ ਕਿਸੇ ਦੇ ਮੱਥੇ ਲੱਗ ਆਉਂਗੀ।
ਉਹ ਮੰਮੀ ਘਰ ਵੀ ਬਹਿ ਜਾ ਕਰੋ ਕਿਤੇ ਟਿਕ ਕੇ, ਫੇਰ ਤੂੰ ਥੋੜਾ ਘੱਟ ਕਰੋ, ਨਾਲੇ ਭੋਗ ਵਾਲੇ ਘਰ ਨਹੀਂ ਜਾਣਾ ਤੁਸੀਂ?
ਆਖਤਾ ਬਲਜੀਤ ਨੂੰ ਮੈਂ, ਕਹਿੰਦੀ ਵੀ ਮੈਂ ਚੱਲ ਜਾਂਗੀ।
ਠੀਕ ਆ।
ਮੈਂ ਹੁਣ ਮੈਂ ਤਿਆਰ ਹੋਈ ਹਾਂ, ਹੁਣ ਇਸ ਤਰ੍ਹਾਂ ਜਾਂਦੀ ਚੰਗੀ ਨਹੀਂ ਲੱਗਦੀ। ਮੈਂ ਬਲਜੀਤ ਨੂੰ ਕਿਹਾ ਸੀ।
ਤੇ ਹੁਣ ਕੋਈ ਦੇਣ ਲੈਣ ਜਿਹੜਾ ਦੇਣਾ ਹੋਣਾ ਨਿਬੇੜਾ ਆਇਓ ਉੱਥੇ ਜਾ ਕੇ।
ਉਹ ਮੈਂ ਸਭ ਕੁਝ ਲੈ ਲਿਆ ਵਾ ਨਾਲ, ਮੈਨੂੰ ਪਤਾ ਪੁੱਤ।
ਆਹੋ, ਜੋ ਵੀ ਆਪਣਾ ਪਿਛਲਾ ਜੋ ਸਾਡੇ ਵਿਆਹਾਂ ਤੇ ਦਿੱਤਾ ਸੀ ਸਾਰਾ ਨਿਬੇੜ ਹੀ ਆਇਓ।
ਆਹੋ, ਤੇ ਫਿਰ ਮੈਂ ਕਰਾਂਗੀ ਹੁਣ ਜੇ ਚੱਲੀ ਆ ਤੇ।
ਆਹੋ, ਤੇ ਸ਼ਾਮ ਨੂੰ ਇਕੱਠੇ ਚੱਲਾਂਗੇ ਤੇਰੇ ਵਾਲੇ ਘਰ ਫਿਰ।
ਜੇ ਮੈਨੂੰ ਕੋਈ ਜਨਾਨੀ ਟੱਕਰ ਵੀ ਚੱਲ ਉੱਥੇ ਤੇ ਪੁੱਤ ਘੜੀ ਵਿਆਹ ਜੀ ਦਾ ਵਾ।
ਓਏ ਮੰਮੀ ਉੱਥੇ ਤਾਂ ਸੌ ਜਣੇ ਟੱਕਰਨੇ, ਪਰ ਤੁਸੀਂ ਆਪਣੇ ਘਰ ਆਇਓ।
ਚੱਲ ਵੇਖਦੀ ਆ ਮੈਂ ਜਿਹੜਾ
ਆਹੋ ਆ ਜਾਓ ਘਰ, ਮੈਂ ਤੇ ਬਲਜੀਤ ਨੇ ਕਿਤੇ ਜਾਣਾ ਵਾ ਮੁੜ ਕੇ।
ਚੱਲ ਵੇਖਾਂਗੀ ਜੋ ਹੋਇਆ ਚੰਗਾ।
ਹਾਂ ਆ ਜਾਓ ਟਾਈਮ ਨਾਲ ਹੀ।
ਹਾਂਜੀ ਮੰਮੀ, ਮੈਨੂੰ ਤੇ ਇੱਕ ਹੋਰ ਟੈਨਸ਼ਨ ਪਈ ਹੁੰਦੀ ਆ, ਆਹੀ ਵੀ ਜਿੱਦਣ ਕਿਤੇ ਦਾਦੀ ਅੱਖਾਂ ਮੀਟ ਗਈ ਨਾ ਤੇ ਮੰਮੀ ਨੇ ਇਹੀ ਕੰਮ ਉੱਥੇ ਜਾ ਕੇ ਕਰਨੇ ਹੀ ਓ। ਅੱਗੇ ਤੇ ਸਾਡੇ ਸ਼ਰੀਕੇ 'ਚ ਨਹੀਂ ਪਤਾ ਮੰਮੀ ਮੇਰੀ ਦੀਆਂ ਇਹੋ ਜਿਹੀਆਂ ਕਰਤੂਤਾਂ ਵੱਲੋਂ, ਤੇ ਸਾਰਿਆਂ ਨੂੰ ਪਤਾ ਲੱਗ ਜਾਣਾ। ਮੇਰੀ ਤੇ ਚੱਲ ਜਿਹੜੀ ਬੇਇੱਜ਼ਤੀ ਹੋਣੀ ਹੋਣੀ ਛੱਡੋ, ਤੁਹਾਡੀ ਵਾਧੂ ਨਹੀਂ, ਲੋਕਾਂ ਨੇ ਵੇਖੋ ਜਦੋਂ ਨਾਲ ਗਈ ਇਹੀ ਕਹਿਣਾ ਮੰਮੀ ਦਾ ਕੰਮ ਹੈ, ਉਹਨੇ ਘਰੋਂ ਲਿਪਸਟਿਕ ਲੈ ਕੇ ਤੁਰ ਪੈਣਾ ਵਾ। ਤੇ ਜਦੋਂ ਉੱਥੇ ਮਰਗ ਤੋਂ ਬਾਹਰ ਆਈ ਜਾਣ ਲੱਗੇ ਉਹਨੇ ਉੱਥੇ ਲਾ ਦੇਣੀ, ਬਾਹਰ ਆਣ ਕੇ ਉਹਨੇ ਫਿਰ ਬੁੱਲ ਰੰਗ ਲੈਣੇ ਆ। ਆਹੋ, ਕੀ ਕਰੀਏ ਮੰਮੀ।
ਸ਼ਾਬਾਸ਼ ਏ ਤੁਹਾਡੇ।
ਅੱਛਾ ਚਲੋ ਠੀਕ ਹੈ ਮੰਮੀ। ਚ- ਹਾਂਜੀ ਭਾਜੀ।
ਕੋਈ ਹੋਰ ਵੀ ਆਪਣੀ ਮਾਂ ਪਿਓ ਨਾਲ ਦੁੱਖ ਸੁੱਖ ਕਰ ਲਿਆ ਕਰੋ ਕਿ ਮੇਰੀ ਮਾਂ ਦੇ ਦੁਆਲੇ ਚੜੀਆਂ ਰਹਿੰਦੀਆਂ ਜੀ।
ਤੁਸੀਂ ਕਦੋਂ ਕਦੇ ਆਏ ਭਾਜੀ?
ਅੱਜ ਜਦੋਂ ਦੀ ਚੁਗਲੀਆਂ ਨਹੀਂ ਕਰਨ,
ਵਾਹਵਾ ਚਿਰ ਦੇ ਖਲੋਤੇ ਸੀ ਫਿਰ।
ਕੋਈ ਕੰਮ ਧੰਦੇ ਵਾਲੇ ਵੀ ਧਿਆਨ ਦੇ ਲਿਆ ਕਰੋ।
ਕੰਮ ਹੀ ਕਰਕੇ ਹਟੀ ਸੀ ਭਾਜੀ।
ਨਾਲੇ ਥੋੜਾ ਥਾਂ ਵਾ ਅੰਦਰ ਬਹਿਣ ਨੂੰ, ਪੌੜੀ ਲੜ ਕੇ ਬੈਠੀ ਐ ਤੂੰ।
ਉਦਾਂ ਇੱਥੇ ਬਹਿ ਖਲੋ ਕੇ ਬਹਿ ਕੇ ਗੱਲ ਕਰਨ ਦਾ ਵੀ ਭਾਜੀ ਤੁਸੀਂ।
ਹੱਦ ਵਾਲੀ ਗੱਲ ਆ, ਚੰਗੇ ਨਹੀਂ ਲੱਗੀਦਾ ਇਦਾਂ।
ਮੰਮੀ ਨੂੰ ਨਾ ਦੱਸਿਓ ਹੁਣ।
ਜਿੱਦਾਂ ਦੀ ਤੁਸੀਂ ਗੱਲਾਂ ਕਰਦੇ, ਮੰਮੀ ਨੂੰ ਜਿੱਦਾਂ ਕਿਤੇ ਪਤਾ ਲੱਗ ਗਿਆ ਨਾ, ਮੰਮੀ ਨੇ ਤੁਹਾਨੂੰ ਆਪਣਾ ਅਸਲੀ ਰੂਪ ਕਰ ਲੈਣਾ ਫਿਰ।
ਚੱਲ ਹੁਣ ਨਾ ਨਾ ਦੱਸਿਓ ਤੁਸੀਂ, ਨਾ ਦੱਸਿਓ ਭਾਜੀ, ਮੁੜ ਕੇ ਨਹੀਂ ਕਰਨੀ ਗੱਲ ਮੈਂ ਮੰਮੀ ਦੀ। ਹਾਏ ਹਾਏ, ਭਾਜੀ ਤੇ ਆਂਦਾ ਉਦੋਂ ਦਾ ਹੀ ਖਲੋਤਾ ਜਦੋਂ ਦੀ ਤੂੰ ਚੁਗਲੀਆਂ ਕਰਨ ਡਈ। ਮੈਂ ਤੇ ਵਿੱਚ ਆ ਵੀ ਕਿਹਾ ਮੰਮੀ ਦੇ ਲੱਛਣ ਮਾੜੇ ਜੇ ਉਹ ਸਾਰਾ ਕੁਝ ਸੁਣ ਲਿਆ, ਲੱਲਾ ਸਿਆਪਾ ਪੈ ਗਿਆ ਈ। ਕੀ ਸੋਚੂ ਹੁਣ ਭਾਜੀ ਮੇਰੇ ਵੱਲੋਂ ਵੀ ਮੇਰੀ ਮਾਂ ਨੂੰ ਆਹ ਕੁਛ ਕਹਿੰਦੀ ਆ। ਉਹਨੇ ਹਜੇ ਤਾਂ ਸੁਣ ਲਿਆ, ਨੇ ਕਹਿਣਾ ਇੰਨਾ ਕੁਛ ਸੁਣਿਆ ਤੇ ਉਦਾਂ ਪਤਾ ਨਹੀਂ ਬਾਹਰੋਂ ਕੀ ਕਹਿੰਦੀ ਹੋਣੀ ਆ। ਸਿਆਪਾ ਹੀ ਆ ਤੇਰਾ ਕੋਈ ਨਾ ਕੋਈ।
ਆ ਵੇਖ ਲੈ ਸੁੱਖ ਦੇ ਕੰਮ,
ਕੀ?
ਪੌੜੀ ਤੇ ਚੜ ਕੇ ਮੇਰੀ ਮਾਂ ਦੀ ਰਹੀ ਚੁਗਲੀਆਂ ਕਰਨ ਆਪਣੇ ਪੇਕਿਆਂ ਨਾਲ।
ਮੈਂ ਤਾਂ ਤਾਂ ਹੀ ਚੁੱਪ ਕਰਕੇ ਖਲੋ ਗਈ ਇੱਥੇ, ਮੈਂ ਵੇਖ ਲਿਆ ਤੁਹਾਨੂੰ ਆਉਂਦਿਆਂ ਨੂੰ।
ਨਹੀਂ ਹੁਣ ਤੇ ਚੱਲ ਮੈਂ ਵੇਖਿਆ ਤੇ ਕੋਈ ਗੱਲ ਨਹੀਂ, ਜੇ ਕਿਤੇ ਮੰਮੀ ਸੁਣ ਲੈਂਦੀ, ਮੰਮੀ ਨੇ ਤਾਂ ਕਰਵਾ ਵੱਲ ਦੇਣਾ ਹੈ ਕੱਲਾ ਕੱਲਾ।
ਉਧਰ ਵੀਰ ਝੂਠ ਗੱਲ ਤੇ ਨਹੀਂ ਨਾ ਹੈਗੀ।
ਹੁਣ ਹੈ ਨਹੀਂ ਝੂਠ, ਮੈਂ ਕਦੋਂ ਕਹਿੰਦਾ ਝੂਠ ਵਾ, ਪਰ ਹੁਣ ਮੰਮੀ ਨੂੰ ਲਾਉਣ ਪਾਉਣ ਦਾ ਸ਼ੌਂਕ ਵਾ ਤੇ ਕੀ ਕਹੀਏ ਉਹਨੂੰ ਬਾਰ-ਬਾਰ।
ਇਹ ਤੁਸੀਂ ਐ ਹਟਾਇਆ ਹੀ ਨਹੀਂ ਆਪਣੀ ਮੰਮੀ ਨੂੰ। ਹੁਣ ਅਹੀਂ ਆਈਆਂ ਵਾਂ, ਅਹੀਂ ਕਿੰਨਾ ਕੁ ਕਰਨ ਡਈਆਂ ਵਾਂ।
ਤੇ ਮੈਂ ਤੈਨੂੰ ਕਿੰਨਾ ਕੁ ਕਿਹਾ ਤੂੰ ਕਿਉਂ ਨਹੀਂ ਲਾਉਂਦੀ, ਜਾਂ ਤੂੰ ਲਾ- ਜ਼ਿਆਦਾ ਲਾਇਆ ਕਰ ਜਾਂ ਥੋੜਾ ਲਾਇਆ ਕਰ। ਹਰ ਇੱਕ ਬੰਦੇ ਦਾ ਸ਼ੌਂਕ ਹੁੰਦਾ ਵਾ।
ਚੱਲ ਫਿਰ ਹੁਣ ਚਲੋ ਠੀਕ ਆ, ਹੁਣ ਆਪਾਂ ਆਹੋ ਕੁਛ ਕਰਾਂਗੇ। ਇੱਕ ਪਾਸੇ ਸੱਸ ਬੁੱਲ ਰੰਗਿਆ ਕਰੂ, ਇੱਕ ਪਾਸੇ ਅਸੀਂ ਦੋਵੇਂ ਜਣੀਆਂ ਰੰਗਿਆ ਕਰਾਂਗੇ। ਕਿਸੇ ਨੂੰ ਪਤਾ ਨਹੀਂ ਲੱਗਣਾ ਵੀ ਨੂੰਹ ਕਿਹੜੀ ਤੇ ਸੱਸ ਕਿਹੜੀ ਆ।
ਉਹ ਯਾਰ ਤੂੰ ਇਸੇ ਮਾਰਦੀ ਫਿਰ ਲੜਾਈ ਨੂੰ ਮਰ ਜਾ। ਹੁਣ ਜੇ ਜ਼ਿਆਦਾ ਕਹੀਏ ਘਰ 'ਚ ਕਲਾ ਪੈਂਦੀ ਆ।
ਸਾਨੂੰ ਜਿਹੜੀ ਸ਼ਰਮ ਆਉਂਦੀ ਏ, ਜਿਹੜਾ ਕੋਈ ਆਉਂਦਾ ਵਾ ਉਦੋਂ ਕਹਿੰਦੇ ਤੇਰੀ ਸੱਸ ਡੋਲੇ ਚੋਂ ਕੱਢੀ ਆ, ਤੇਰੀ ਸੱਸ ਜੋ- ਡੋਲੇ ਚੋਂ ਕੱਢੀ ਆ। ਤੁਸੀਂ ਆਪੇ ਸਾਰਾ, ਤੁਹਾਨੂੰ ਨਹੀਂ ਸ਼ਰਮ ਆਉਂਦੀ, ਸਾਨੂੰ ਤੇ ਆਉਂਦੀ ਆ।
ਤੇ ਤੁਹਾਡੇ ਮੂੰਹ 'ਚ ਜ਼ਬਾਨ ਹੈ, ਤੁਸੀਂ ਵੀ ਕਹਿ ਦਿਆ ਕਰੋ ਨਾ ਕਿ ਭੈਣ ਤੂੰ ਵੀ ਕਰ ਲਿਆ ਕਰ, ਉਹਨੂੰ ਸ਼ੌਂਕ ਵਾ ਉਹ ਕਰਦੀ ਉਹ ਤੇ ਕਿਹੜੇ ਤੁਹਾਡੇ ਕੋਲ ਪੈਸੇ ਮੰਗਦੀ ਆ?
ਲੈ ਹਾਏ, ਓਦਾਂ ਮੈਂ ਹਿਸਾਬ ਲਾ ਲਿਆ, ਵੇਲੋ ਆਪਣੇ 'ਚ ਨਹੀਂ ਕੋਈ ਕਸੂਰ ਕੱਢਦਾ,
ਚੰਗੇ ਨਹੀਂ ਲੱਗੀਦਾ Baljit ਏਦਾਂ।
ਸਾਰੇ ਆਪਣਾ ਭਾਂਡੇ ਹੀ ਸੁਲਾਉਂਦੇ ਆ। ਵੇਲੋ ਚੰਗੇ ਨਹੀਂ ਲੱਗੀਦਾ ਇਹ ਤੇ ਅਸੀਂ ਕਹਿੰਦੇ ਵੀ ਚੰਗੇ ਨਹੀਂ ਲੱਗੀਦਾ। ਉਹਨੂੰ ਕਹਿ ਦਿੰਦੇ ਵੀ ਤੂੰ ਹੀ ਕਰ ਲਿਆ ਕਰ, ਇਹ ਨਹੀਂ ਕਹਿਣਾ ਵੀ ਮੰਮੀ ਤੂੰ ਹੀ ਹਟ ਜਾ।
ਹੁਣ ਮੈਂ ਕਹਿੰਦਾ ਚੰਗਾ ਨਹੀਂ ਲੱਗਦਾ। ਹੁਣ ਏਦਾਂ ਕਰੀ, ਮੰਮੀ ਆਪਣੀ ਨੂੰ ਕਰਾਂਗਾ ਫੋਨ ਕਿਸੇ ਦਿਨ ਕਿ ਆਓ ਇੱਥੇ ਦਿਹਾੜੀ ਤੇ ਮੰਮੀ ਨੂੰ ਉਹ ਸਮਝਾਉਣ।
ਹਾਂ, ਆਹੋ, ਹੁਣ ਮੈਂ ਆਪਣੀ ਮੰਮੀ ਨੂੰ ਬੁਰੀ ਬਣਾਵਾਂ ਹਨਾ।
ਲੈ ਬੁਰੇ ਬਣਾਉਣੇ 'ਚ ਕਿਹੜੀ ਗੱਲ, ਉਹ ਕੁੜਮਣੀ ਕੁੜਮਣੀ ਹੈ, ਗੁੱਸਾ ਨਹੀਂ ਲੱਗਣਾ ਇੱਕ ਦੂਜੀ ਦਾ।
ਹੁਣ ਮੇਰੀ ਮੰਮੀ ਚੰਗੀ ਤਰ੍ਹਾਂ ਮੂੰਹ ਆ ਰੰਗ ਕੇ ਆਊਗੀ ਤੇ ਫੇਰ ਹੀ ਸਮਝਾਊਗੀ ਆਣ ਕੇ।
ਤੇਰੀ ਮੰਮੀ ਨੇ ਨਹੀਂ ਲੱਗਣੇ, ਤੇਰੀ ਮੰਮੀ ਸਿੰਪਲ ਹੀ ਹੈ ਜਿੱਦਾਂ ਦੀ ਤੂੰ ਆ।
ਹੱਦ ਹੋ ਗਈ ਆ। ਹੋਰ ਤੇ ਗੱਲਾਂ ਦੀਆਂ ਗੱਲਾਂ ਆ, ਮੰਮੀ ਨੇ ਅੱਜ ਟਰੰਕ 'ਚੋਂ ਫੋਟੋਆਂ ਕੱਢੀਆਂ, ਮੈਨੂੰ ਸੁੱਖ ਨੇ ਵੀ ਵਿਖਾਲੀਆਂ।
ਹੂੰ, ਕਿਹੜੀਆਂ?
ਤੁਸੀਂ ਨਹੀਂ ਵੇਖੀਆਂ?
ਨਾ।
ਨਾ ਕਿਉਂ ਨਹੀਂ ਪਤਾ ਤੁਹਾਨੂੰ ਸਾਰਾ, ਮੀਣੇ ਆ ਤੁਸੀਂ।
ਲੈ ਫੋਟੋਆਂ ਹੀ ਫਿਰ ਗਈ ਸੀ।
ਆ ਸਾਹਿਬਾ ਮਿਰਜੇ ਵਾਲੀਆਂ ਵੇਖਿਆ?
ਉਹ ਪਹਿਲਾਂ ਰਿਵਾਜ ਹੀ ਇਦਾਂ ਦਾ ਹੁੰਦਾ ਸੀ।
ਸਾਨੂੰ ਸਾਰਾ ਪਤਾ, ਪਰ ਹੁਣ ਰਿਵਾਜ ਸਮੇਂ ਸਮੇਂ ਦੇ ਹਿਸਾਬ ਨਾਲ। ਹੁਣ ਜੋ ਸਾਡਾ ਵਿਆਹ ਸੀ, ਉਦੋਂ ਵੀਸੀਆਰ ਵਾਲੀਆਂ ਕੈਸਟਾਂ ਹੁੰਦੀਆਂ ਸੀ। ਹੁਣ ਕਿੱਥੇ ਗਈਆਂ ਕੈਸਟਾਂ? ਹੁਣ ਸਾਰੋ ਇੰਨੀ ਕੋਈ ਚਿੱਪ ਜੀ ਹੁੰਦੀ, ਉਹਦੇ ਵਿੱਚ ਹੀ ਸਭ ਕੁਝ ਪਾਇਆ ਹੁੰਦਾ ਉਹਨਾਂ ਨੇ। ਭਾਵੇਂ ਦੋ ਰੀਲਾਂ ਹੋਣ, ਤਿੰਨ ਹੋਣ, ਪੰਜ ਹੋਣ, ਸਾਰੀਆਂ ਉੱਚੀ ਹੁੰਦੀਆਂ। ਉਦੋਂ ਸਮਾਂ ਹੀ ਇਦਾਂ ਦਾ। ਹੁਣ ਜੋ ਸਾਡੀ ਮਾਸੀ ਦੇ ਮੁੰਡੇ ਦਾ ਵਿਆਹ ਸੀ ਨਾ, ਤੇ ਉਹਨੇ ਗਲ 'ਚ ਹੀ ਪਾ ਪਾ ਬਾਹਾਂ ਉਹਦੇ ਵਹੁਟੀ ਆਪਣੀ ਭਾਬੀ ਸਾਡੀ ਦੇ, ਉਹਨੇ ਸਾਰੀਆਂ ਫੋਟੋਆਂ ਇਦਾਂ ਖਿਚਾਈਆਂ ਸੀ।
ਠੀਕ। ਹੂੰ ਤੁਸੀਂ ਹੁਣ ਮੇਰੇ ਗੱਲ 'ਚ ਪਵਾ ਪਾ ਖਚਾਉਣੀ ਆ।
ਮੈਂ ਤੈਨੂੰ ਸਮੇਂ ਦੀ ਗੱਲ ਦੱਸਣ ਡਿਆ ਵਾਂ, ਇਹ ਸਮਾਂ ਹੁੰਦਾ ਵਾ ਹਰੇਕ ਚੀਜ਼ ਦਾ।
ਚਲੋ ਬਾਬਾ ਠੀਕ ਆ, ਤੁਸੀਂ ਜਿੱਤੇ ਅਸੀਂ ਹਾਰੇ, ਮੰਮੀ ਦਾ ਵੇਸ ਏਦਾਂ ਹੀ ਰਹੂਗਾ, ਅਸੀਂ ਕੁਛ ਨਹੀਂ ਕਹਿੰਦੇ। ਹੁਣ ਜਿਹੜੀ ਹੁਣ ਜਿਹੜੀ ਸੁੱਖ ਦੀ ਗੱਲ ਆ ਨਾ, ਹੁਣ ਮੰਮੀ ਨੂੰ ਨਾ ਦੱਸਣ ਬਹਿ ਜਾਓ, ਉਹਨਾਂ ਘਰ 'ਚ ਕਲੇਸ਼ ਪੈ ਜੇ।
ਤੁਸੀਂ ਕਹਿ ਵੀ ਨਹੀਂ ਸਕਦੀਆਂ ਕੁਛ। ਉਹ ਨਹੀਂ ਦੱਸਦਾ ਮੈਂ।
ਨਹੀਂ ਦੱਸਦਾ। ਹਾਂ, ਇੱਕ ਤਾਂ
ਉਹ ਸੱਚ ਨੂੰ ਚੇਤਾ ਆ ਗਿਆ, ਜਾਣਾ ਪੰਜਾਬ ਘੜੀ ਦੀ ਘੜੀ ਤੂੰ ਵੀ ਨਾਲ ਮੇਰੇ, ਮੈਂ ਚੱਲਿਆ ਜੀ।
ਨਹੀਂ, ਮੈਂ ਕੀ ਲਿਆਉਣਾ ਵਿਚਾਰੋ, ਮੈਂ ਮੈਨੂੰ ਹੁਣ ਸੁਰਖੀਆਂ ਲੈ ਕੇ ਦੇਣੀਆਂ।
ਚੰਗਾ ਬਾਬਾ ਜਾ, ਮੈਂ ਇਕੱਲਾ ਹੀ ਚੱਲ ਜਾਂਦਾ।
ਆਹ ਜਾਓ।
ਜਾ ਜਾ ਜਾ। ਇਹ ਚੌਣੇ ਨਾਲ ਗੱਲ ਕਰਦਾ ਧਰਮ ਹੈ ਨਹੀਂ ਗਾ ਇੱਥੇ। ਸਿੱਧਾ ਕਹੋ, ਪੁੱਠੇ ਪਾਸੇ ਨੂੰ ਜਾਂਦੀਆਂ।
ਮੈਨੂੰ ਤਾਂ ਸ਼ਰਮ ਹੀ ਆਈ ਜਾਣ ਡਈ, ਭਾਜੀ ਕੀ ਸੋਚਦਾ ਹੋਊ ਮੇਰੇ ਵੱਲੋਂ। ਉਹਨੇ ਦੀਦੀ ਨੂੰ ਵੀ ਦੋ ਗੱਲਾਂ ਲਾ ਕੇ ਵੱਧ ਹੀ ਦੱਸਣੀਆਂ। ਏਡੀ ਮਾੜੀ ਨਾ ਕਿਸੇ ਵੀ ਹੋਵੇ, ਇੱਕ ਚੁਗਲੀਆਂ ਕੀਤੀਆਂ ਤੂੰ ਤਾਂ ਸੁਣੀਆਂ ਵੀ ਗਈਆਂ।
ਪੈ ਗਈ ਠੰਡ?
ਨਹੀਂ ਕਿ ਤੁਹਾਨੂੰ ਪਤਾ ਲੱਗਾ ਸੀ ਕਿ ਭਾਜੀ ਮਗਰ ਬੰਦਾ ਮੜ ਜਾ ਏਦਾਂ ਹੀ ਕਰ ਦਿੰਦਾ ਤੇ ਮੈਨੂੰ ਪਤਾ ਲੱਗ ਜਾਣਾ ਸੀ ਵੀ ਖੰਗੂਰਾ ਵੱਜਾ, ਮੈਂ ਮਾੜੇ ਦੇ ਪਿੱਛੇ ਵੇਖ ਹੀ ਲੈਂਦੀ।
ਆਹੋ, ਕਰਕੇ ਤੇ ਮੈਂ ਆਪਣੇ ਦਿਵਾਲੇ ਕਰਾ ਲੈਂਦੀ, ਉਹਨੂੰ ਪਤਾ ਲੱਗ ਜਾਣਾ ਸੀ ਵੀ ਇਹ ਇਸ਼ਾਰੇ ਕਰਨ ਡਈ, ਇਹ ਦੋਵੇਂ ਜਣੀਆਂ ਰਲੀਆਂ ਵਾ।
ਤੇ ਉਦਾਂ ਹੀ ਕੁਛ ਨਾ ਕੁਛ ਕਹਿ ਦਿੰਦੇ ਹਾਂ।
ਤੇ ਤੇਰੇ ਏਡੇ ਏਡੇ ਮੋਟੇ ਡੇਲੇ ਆ, ਆਲੇ ਦੁਆਲੇ ਬੰਦਾ ਵੇਖ ਲੈਂਦਾ ਵਾ।
ਮੈਂ ਤਾਂ ਇਦਾਂ ਲੱਗੀ ਹਾਂ, ਭਾਜੀ ਨੇ ਸਾਰੀਆਂ ਗੱਲਾਂ ਸੁਣ ਲਈਆਂ ਦੀਦੀ।
ਤੇ ਤੂੰ ਵੀ ਕਿਉਂ ਚੁਗਲੀਆਂ ਕਰਨ ਡਈ ਹਾਂ? ਹੁਣ ਜਿਹੜਾ ਕੰਮ ਹੈਗਾ ਉਹ ਸਾਰਿਆਂ ਨੂੰ ਪਤਾ ਹੀ ਆ, ਕਿਹੜਾ ਕਿਸੇ ਨੂੰ ਭੁਲੇਖਾ ਵਾ।
ਹਾਂ ਤੇ ਮੈਂ ਕਿ ਬਗਾਨੇ ਨਾਲ ਲੱਗੀ, ਆਪਣੀ ਮਾਂ ਨਾਲ ਹੀ ਲੱਗੀ ਸੀ, ਨਾਲੇ ਇਹਨੂੰ ਚੁਗਲੀਆਂ ਨਹੀਂ ਕਹਿੰਦੇ, ਇਹਨੂੰ ਢਿੱਡ ਹੌਲਾ ਕਰਨਾ ਆਂਦੇ ਆ।
ਹੁਣ ਲੈ
ਤੇ ਹੋਰ।
ਭੈਣਾ, ਜਿਹੜੇ ਜਿਹਦੇ ਬਾਰੇ ਕਰੀਏ ਨਾ ਉਹਨੂੰ ਚੁਗਲੀਆਂ ਲੱਗਦੀਆਂ ਹੁੰਦੀਆਂ ਵਾ। ਨਾਲੇ ਮੰਮੀ ਦੇ ਮੇਕਅਪ ਦਾ ਕਰਕੇ ਤੂੰ ਆਪਣੀ ਦਾਦੀ ਨੂੰ ਮਾਰਦੇ ਲੱਗੀ ਹਾਂ।
ਨਹੀਂ, ਉਹ ਤਾਂ ਮੈਂ ਚੱਲ ਜਾਣਾ ਹੀ, ਸਰਸਰੀ ਗੱਲ ਕਰਨ ਡਈ ਸੀ, ਸੋਚਣ ਡਈ ਸੀ ਨਾ ਗਾਂਹ ਦਾ, ਫਿਊਚਰ ਦਾ।
ਉਹ ਪਹਿਲਾਂ ਸੋਚ ਕੇ ਬਹਿ ਜਾ, ਉਹਦੀ ਭਾਵੇਂ ਹਜੇ ਉਮਰ ਸੌ ਸਾਲ ਹੋਵੇ ਤੇ ਉਹਨੂੰ ਪਹਿਲਾਂ ਹੀ ਮਾਰ ਦੇ ਵਿਚਾਰੀ ਨੂੰ।
ਦੀਦੀ ਹੁਣ ਕਿੱਥੇ ਸੌ ਸਾਲ ਹੋਣੀ, ਉਹ ਤੇ ਗੱਲਾਂ ਹੀ ਆ, ਹੁਣ ਜਿੰਨੀਆਂ ਮਰਜ਼ੀ ਬਣਾਈ ਜਾਈਏ।
ਕੀ?
ਪਰ ਮੈਨੂੰ ਹੁਣ ਸੱਚੀ ਬੜਾ ਹੋਰ ਤਰ੍ਹਾਂ, ਮੈਂ ਭਾਜੀ ਦੇ ਸਾਹਮਣੇ ਕਿੱਦਾਂ ਜਾਊਂਗੀ?
ਕੋਈ ਗੱਲ ਨਹੀਂ, ਮੈਂ ਭਾਈ ਤੈਨੂੰ ਕਹਿਤਾ ਵਾ, ਮੈਂ ਹੁਣ ਉਹ ਨਾ ਹੋਵੇ ਘਰ ਚ ਕਲੇਸ਼ ਪੈ ਜੇ।
ਹਾਏ ਚੱਲ ਚੰਗਾ ਕੀਤਾ, thank you ਦੀਦੀ, ਤੁਸੀਂ ਹਰ ਵਾਰ ਗੱਲ ਸਾਂਭ ਲੈਂਦੇ ਜੇ। ਪਰ ਸੱਚੀ ਐਰਕਾ ਤੇ ਮੈਨੂੰ ਪਤਾ ਹੀ ਨਹੀਂ ਲੱਗਾ ਭਾਜੀ ਕਿਹੜੇ ਵੇਲੇ ਮਗਰ ਆ ਗਏ।
ਨੀ ਭੈਣਾ, ਐਰਕਾ ਨਹੀਂ ਤੈਨੂੰ ਕਿਉਂ ਨਹੀਂ ਤੈਨੂੰ ਐਰਕਾ ਪਤਾ ਲੱਗਾ? ਤੂੰ ਹਰ ਵਾਰ ਏਦਾਂ ਬੜਬੋਲੀ ਏ, ਕਿਸੇ ਨਾ ਕਿਸੇ ਸਾਹਮਣੇ ਗੱਲ ਕਰਦੀ ਫੜੀ ਜਾਂਦੀ ਆ। ਮੁੜ ਕੇ ਇੰਨਾ ਸ਼ੁਕਰ ਵੀ ਜਿਹੜਾ ਮੰਮੀ ਨੀ ਸੁਣਦੀ, ਕਦੀ ਮੈਂ ਸੁਣ ਲੈਂਦੀ, ਕਦੀ ਤੇਰਾ ਵੀਰ ਭਾਜੀ ਸੁਣ ਲੈਂਦਾ ਵਾ।
ਮੈਂ ਤੇ ਅੱਜ ਕਹਿ ਵੀ ਬੜਾ ਕੁਛ ਦਿੱਤਾ ਸੀ।
ਆਹੋ, ਮੈਂ ਸਭ ਕੁਝ ਸੁਣਦੀ ਡਰਾਇੰਗ ਰੂਮ 'ਚ ਹੀ, ਮੈਂ ਚੁੱਪ ਕੀਤੀ ਰਹੀ। ਮੈਂ ਵੇਹਨੀ ਭਲਾ ਕਿੰਨੀਆਂ ਕੁ ਕਰਦੀ, ਕਿੰਨਾ ਕੁ ਇਹਦੇ ਢਿੱਡ 'ਚ ਗੁੱਬ ਗਲੇਟ ਭਰਿਆ, ਮੈਂ ਵੀ ਵੇਹਨੀ ਆ ਭਲਾ। ਮਾਂ ਲੱਛਣ ਕਰਦੀ, ਫਲਾਣ ਕਰਦੀ, ਢੀਂਕ ਕਰਦੀ।
ਉਦੋਂ ਦੀਦੀ ਚਲਾਕ ਤੁਸੀਂ ਵੀ ਬੜੇ ਸਵਾਦ ਬੈਠੇ, ਤੁਸੀਂ ਵੀ ਲੈਣ ਡਏ ਸੀ।
ਤੇ ਫਿਰ ਮੈਂ ਤੇ ਲੈਣੇ ਸੀ, ਹੁਣ ਮੈਨੂੰ ਤੇ ਪਤਾ ਵਾ ਜੋ ਕੋ ਹੈਗਾ ਉਹ ਹੈਗਾ ਹੀ ਆ।
ਦੀਦੀ ਮੈਂ ਆਨੀ ਆਪਾਂ ਇੱਕ ਪਾਸਵਰਡ ਰੱਖੀਏ, ਜਿੱਦਾਂ ਤੁਸੀਂ ਚੁਗਲੀਆਂ ਕਰਨ ਡੇ, ਕੋਈ ਆ ਗਿਆ ਤੇ ਤੁਸੀਂ ਉਹ ਗੱਲ ਕਰਤੀ ਜਿੱਦਾਂ ਮੈਂ ਕਰਨ ਡਈ ਸੀ ਤੇ ਹਾਂ ਜਦੋਂ ਭਾਜੀ ਆਇਆ ਨਾ ਤੁਸੀਂ ਕਿਹਾ ਕਰੋ ਸੁੱਖ ਆਲੂ ਮੁੱਕ ਗਏ ਆ, ਹਨਾ?
ਹਾਂ। ਹੂੰ। ਹੂੰ।
ਤੇ ਜਿੱਦਾਂ ਤੁਸੀਂ ਕਰਨ ਡੇ ਤੇ ਕੋਈ ਆਇਆ ਤੇ ਮੈਂ ਤੇ ਕਿਹਾ ਕਰੋ ਦੀਦੀ ਆਲੂ ਮੁੱਕ ਗਏ ਆ। ਆਹ ਪਾਸਵਰਡ ਰੱਖ ਲੈਣੀ ਆ।
ਲੈ ਤੇ ਫਿਰ ਉਹ ਤੇ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਦੋਵੇਂ ਇੱਕੋ ਗੱਲ ਕਹਿੰਦੀਆਂ। ਫਿਰ ਆਪਾਂ ਇੱਕ ਗੱਲ ਕਰ ਰੱਖਦੇ ਨਾ, ਜਦੋਂ ਤੂੰ ਚੁਗਲੀਆਂ ਕਰਨ ਡਈ ਹੋਊਂਗੀ ਉਦੋਂ ਮੈਂ ਇੱਕ ਵਾਰੀ ਖੰਘੂੰਗੀ, ਜਦੋਂ ਮੈਂ ਚੁਗਲੀਆਂ ਕਰੂੰ ਕਰੂੰਗੀ ਉਦੋਂ ਤੂੰ ਦੋ ਵਾਰੀ ਖੰਘ ਲਿਆ ਕਰੀ।
ਹਾਂ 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 ਚਲੋ ਇਦਾਂ ਠੀਕ ਆ, ਮੇਰਾ ਤਾਂ ਅੱਗੇ ਵੀ ਟਮਸਾ ਲੱਗਾ ਰਹਿੰਦਾ, ਉਹਨਾਂ ਨੂੰ ਕੀ ਪਤਾ ਲੱਗਣਾ ਵਾ।
ਹਾਂ, ਹੁਣ ਬਣੀ ਨਾ ਗੱਲ, ਆਲੂਆਂ ਦੀ ਤੇ ਗੱਲ ਝੱਟ ਫੜੀ ਜਾਣੀ ਭੈਣਾ।
ਆਹ ਸਹੀ ਹੈ। ਹੂੰ।
ਜਿਹੜਾ ਮੰਮੀ ਨੇ ਆਪਣਾ ਕਿੱਤਾ ਕਰਨਾ ਉਹ ਤੇ ਕਰਨਾ ਹੀ ਕਰਨਾ, ਤੂੰ ਮੈਂ ਫੜੀਆਂ ਜਾਣਾ ਵਾ ਇਹਨਾਂ ਗੱਲਾਂ 'ਚ।
ਹਾਂ ਨਹੀਂ ਨਹੀਂ ਪਾਸਵਰਡ ਹੀ ਠੀਕ ਆ ਕੋਈ ਨਾ ਕੋਈ।
ਅੱਜ ਮੰਮੀ ਜੀ ਚੰਗੀ ਤਰ੍ਹਾਂ ਰੱਜ ਪੁੱਜ ਕੇ ਆਊਗੀ ਘਰੋਂ, ਤਾਂ ਹੀ ਇੱਕ ਰੋਟੀ ਵੀ ਨਹੀਂ ਖਾ ਕੇ ਗਈ।
ਮੰਮੀ ਨੇ ਤਾਂ ਸਵੇਰੇ ਗੈਸ ਵਾਲੀ ਗੋਲੀ ਵੀ ਖਾ ਲਈ ਸੀ ਅੱਜ।
ਉਹ ਤੇ ਫਿਰ ਖਾਣੀ ਆ, ਉਦਾਂ ਬਲੱਡ ਪ੍ਰੈਸ਼ਰ ਵੱਧਦਾ, ਉਦਾਂ ਉਮਰ ਜਵਾਬ ਦੇਣ ਡਈ ਆ, ਪਰ ਇਹ ਆ ਵੀ ਇਹ ਜਿਹੜਾ ਮੇਕਅਪ ਹੈ ਨਾ, ਇਹ ਨਹੀਂ ਘੱਟ ਹੋਣ ਡਿਆ।
ਆ ਗਏ ਮੰਮੀ?
ਆ ਗਏ ਪੁੱਤ।
ਪਾਣੀ ਲਿਆਵਾਂ?
ਪਾਣੀ ਵੀ ਪੀਣੀ ਆ, ਜੰਨ ਚੜਾਈ ਆ।
ਹਾਂ, ਤੁਸੀਂ ਤਾਂ ਛੇਤੀ ਮੋੜਾ ਪਾ ਲਿਆ।
ਤੇਲ ਵਾਲੇ ਘਰ ਗਈ ਸੀ ਤੇ ਉੱਥੇ ਅਜੇ ਕੋਈ ਰੂਆਂ ਨਾ ਧੂਆਂ ਸੀ, ਤੂੰ ਮੱਠੀਆਂ ਗੁਣੇ ਵੇਲ।
ਹਾਂ
ਮੈਂ ਕਿਹਾ ਮੈਂ ਤੇ ਕਦੀ ਘਰ ਨਹੀਂ ਵੇਲੇ ਤੁਸੀਂ, ਮੈਂ ਕਿਹਾ ਵੇਲੋ ਤੇ ਮੈਂ ਮੁੜ ਕੇ ਆਉਣੀ, ਨਾਲੇ ਮੈਂ ਘਰੋਂ ਜਰਾ ਕਾ ਫੇਰਾ ਚੋਰਾ ਮਾਰਾਂ।
ਹਾਂ ਮੰਮੀ ਆਹ ਕਿਹੜੇ ਵਾਲੇ ਤੁਸੀਂ ਟੌਪਸ ਬਣਾਏ ਆ?
ਹਾਂ
ਆਹ ਤੇ ਡਿਜ਼ਾਈਨ ਹੀ ਬੜਾ ਸੋਹਣਾ ਵਾ।
ਆਹੋ, ਤੇ ਇਹ ਤੇ ਮੇਰੇ ਕੋਲ ਹੈਗਾ ਵਾ ਕਿ ਬਣਾਇਆ ਵਾ ਮੈਂ ਵੀ।
ਇਹਦਾ ਤਾਂ ਮੰਮੀ ਤੁਸੀਂ ਨਾਂ ਹੀ ਨਹੀਂ ਲਿਆ।
ਨਾ ਕਾਹਦਾ ਇਹਦਾ ਲੈਣਾ ਸੀਗਾ, ਹੁਣ ਪਾਏ ਆ ਵੇਖ ਲਓ।
ਅੱਛਾ ਹੈ ਤੇ ਮੰਮੀ ਬੜੇ ਸੋਹਣੇ ਆ, ਚੱਲ ਬੰਦਾ ਦੱਸ ਹੀ ਦਿੰਦਾ, ਵਿਖਾ ਹੀ ਦਿੰਦਾ ਡਿਜ਼ਾਈਨ ਵੀ ਆ ਮੈਂ ਬਣਾ ਕੇ ਲਿਆਂਦੇ ਆ।
ਚੰਗੇ ਆ। ਜਿੱਦਣ ਪਾਉਣੇ ਸੀ ਵੇਖ ਹੀ ਲੈਣੇ ਸੀ ਉਦਣ, ਅੱਜ ਹੁਣ ਪਾਏ ਆ ਵੇਖੋ ਤੁਸੀਂ।
ਠੀਕ ਹੈ ਮੰਮੀ।
ਆ ਹੁਣ ਲਿਆ ਪਾਣੀ ਦਾ ਘੁੱਟ ਗਲਾਸ।
ਪਾਣੀ ਦਾ ਤਾਂ ਲਿਆਂਦੀ ਆ। ਮੰਮੀ ਇਹ ਫੁਲਕਾਰੀ ਉੱਥੇ ਹੀ ਲੈ ਕੇ ਗਈ ਆ?
ਤੇ ਉੱਥੇ ਲੈਣ ਵਾਸਤੇ ਘਰੋਂ ਲੈ ਗਈ ਆ, ਰਾਹ ਚ ਲਾ ਲੈਣੀ, ਲੈ ਕੇ ਜਾਣਾ ਸੀ ਅਗਲੇ ਦੇ ਘਰ।
ਮੰਮੀ ਓਦਾਂ ਭਾਵੇਂ ਜਿੱਦਾਂ ਮਰਜੀ, ਟੌਰ ਬੜਾ ਜੇ ਤੁਹਾਡਾ ਅੱਜ।
ਆਹੋ, ਤੇ ਟੌਰ ਰੱਖਣਾ ਚਾਹੀਦਾ ਵਾ ਕਿ।
ਸਾਰੀ ਬਰਾਤ ਨਾਲੋਂ ਵੱਧ ਤਾਂ ਨੰਬਰ ਵਨ ਤੁਸੀਂ ਲੱਗਣ ਡਏ ਹੁਣੇ।
ਆਹੋ, ਤੇ ਤੇ ਪੁੱਤ ਟੌਰ ਕੱਢ ਕੇ ਘਰੋਂ ਜਾਈਦਾ ਵਾ, ਹੁਣ ਮੂੰਹ ਧੋ ਕੇ ਵੀ ਨਹੀਂ ਜਾਣਾ।
ਮੰਮੀ ਆਈਬ੍ਰੋ ਤੇ ਵੀ ਪੈਨਸਲ ਮਾਰੀ ਜੀ?
ਤੇ ਮਾਰੀ ਆ ਕਿ ਸਾਰੇ ਥਾਈਂ ਮਾਰੀ ਆ।
ਓਏ ਅੱਤ ਕਰਾਈ ਮੰਮੀ ਤੁਸੀਂ ਤੇ।
ਤੇ ਇਹ ਚ ਕੀ ਹੋ ਗਿਆ ਪੁੱਤ?
ਮੈਨੂੰ ਲੱਗਦਾ ਮਾੜੀ ਮਾੜੀ ਆਊਟਲਾਈਨ ਵੀ ਲਾ ਕੇ ਗਏ ਅੱਜ ਤੁਸੀਂ।
ਸਭ ਕੁਛ ਲਾਇਆ ਮੈਂ, ਤੂੰ ਪਾਣੀ ਦਾ ਲਿਆ ਗਲਾਸ, ਗੱਲਾਂ ਨਾ ਬਹੁਤੀਆਂ ਕਰ। ਆਊਟ ਲਾਈਨ ਲਾਈ ਤੇ ਅੱਜ ਵੱਖਰੀ ਲਾਈ ਮੰਮੀ ਨੇ। ਤੁਹਾਨੂੰ ਮੰਮੀ ਰੋਕਦੀ ਆ ਵੀ ਨਾ ਲਾਓ, ਲਿਆ ਪਾਣੀ। ਉਹ ਲਾਇਆ ਮੰਮੀ ਨੇ, ਉਹ ਲਾਇਆ ਵੀ ਮੰਮੀ ਨੇ ਲਾਇਆ ਵਾ ਲਾਇਆ ਵਾ, ਕੀ ਗੱਲ? ਮੰਮੀ ਕਿਹੜੀ ਬੜੀ ਬੁੱਢੀ ਹੋ ਗਈ ਆ ਨੱਬੇ ਸਾਲਾਂ ਦੀ ਵੀ ਜਿਹੜੀ ਮੰਮੀ ਤੁਹਾਨੂੰ ਲੱਗਣ ਡਈ ਆ। ਮੰਮੀ ਦਾ ਤੇ ਜੇ ਮਾੜਾ ਮੋਟਾ ਹੀ ਕਰਦੀ ਆ।
ਆ ਲਓ ਮੰਮੀ।
ਮੰਮੀ ਫਿਰ ਕੀ ਹੋ ਗਿਆ? ਪੁੱਛ ਲਿਆ ਤੇ ਦੱਸ, ਬਗਾਨੇ ਕਿਸ ਨੂੰ ਪੁੱਛਿਆ, ਆਪਣੀ ਸੱਸ ਨੂੰ ਪੁੱਛਿਆ?
ਪੁੱਤ, ਕੱਲੀ ਕੱਲੀ ਗੱਲ ਦੇ ਨਿਆਨਵੇਂ ਲੈਂਦੀ ਆ, ਮੈਂ ਤੇ ਹੁਣ ਟੌਰ ਮਾਰਨੇ ਘੱਟ ਕਰਤਾ।
ਅੱਛਾ, ਪਹਿਲੋਂ ਹੋਰ ਵੱਧ ਸੀ।
ਹਾਂਜੀ, ਹੋਰ ਕੀ, ਹੁਣ ਤੇ ਮੈਂ ਨਹੀਂ ਕਿਹਾ, ਜਿਉਂ ਜਿਉਂ ਉਮਰ ਢਲ ਗਈ ਥੋੜਾ ਘਟਾਤਾ ਮੈਂ। ਨਾਲੇ ਪੁੱਤ ਲਾਉਣ ਪਾਉਣ ਦਾ ਇਹੋ ਟਾਈਮ ਵਾ।
ਮੰਮੀ ਉਹ ਤਾਂ ਤੁਸੀਂ ਮੰਨਦੇ ਨਾ ਵੀ ਉਮਰ ਢਲਣ ਡਈ ਤੁਹਾਡੀ।
ਟਲਣ ਡਈ ਨਹੀਂ ਅਜੇ, ਅਜੇ ਕਿੰਨੀ ਕੁ ਢਲਣ ਡਈ, ਕਿੰਨੀ ਕੁ ਉਮਰ ਹੋ ਗਈ ਮੰਮੀ ਦੀ ਕੁੜੇ?
ਹਾਂ, ਹੁਣੇ ਤਾਂ ਤੁਸੀਂ ਕਿਹਾ ਮੰਮੀ ਉਮਰ ਢਲਣ ਡਈ ਆ।
ਅਜੇ ਕੋਈ ਨਹੀਂ ਢਲ ਨਹੀਂ ਗਈ, ਕੋਈ ਜ਼ਿਆਦਾ ਉਮਰ ਨਹੀਂ ਗਈ। ਕੰਮ ਕਰੋ ਪੁੱਤ, ਇਹਨਾਂ ਗੱਲ ਦੇ ਨਿਆਨਵੇਂ ਨਹੀਂ ਲਈਦੇ ਹੁੰਦੇ ਚੰਗਾ। ਮੈਂ ਤੇ ਅੱਗੇ ਨੂੰ ਸਗੋਂ ਕਿੰਨਾ ਘੱਟ ਕਰਤਾ ਹੁਣ।
ਇਹ ਪਹਿਲੋਂ ਬੜਾ ਵੱਧ ਸੀ ਮੰਮੀ। ਮੰਮੀ ਚੱਲ ਬਾਕੀ ਗੱਲਾਂ ਛੱਡੋ, ਜੇ ਸਾਰਾ ਕੁਝ ਪਾਉਂਦੇ ਮੈਂ ਤੇ ਆਨੀ ਅੱਜ ਫਿਰ ਇੱਕ ਹੋਰ ਕੰਮ ਕੱਢ ਮਾਰੋ।
ਕੀ ਕਰਾਂ?
ਸੁਨਿਆਰੇ ਤੇ ਜਾਓ ਤੇ ਝਾਂਜਰਾਂ ਵੀ ਬਣਾ ਲਿਆਓ।
ਤੇ ਝਾਂਜਰਾਂ ਟੁੱਟੀਆਂ ਮਾਸਾਂ ਹੈਗੀਆਂ ਵਾ, ਝਾਂਜਰਾਂ ਕਿਹੜੀਆਂ ਨਹੀਂ ਹੈਗੀਆਂ?
ਪਟਾ ਕੇ ਮੰਮੀ ਬਣਾ ਲਓ, ਗੱਲਾਂ ਹੀ ਆ ਦੋ, ਆਪਾਂ ਜਿੱਥੇ ਅੱਗੇ ਇੰਨੀਆਂ ਵੇਚਦੇ ਉੱਥੇ ਹੋਰ ਦੋ ਸੁਣ ਲਾਂਗੇ।
ਤੇ ਮੇਰੇ ਸਾਹਮਣੇ ਕਰੇ ਹੈ ਕੋਈ ਗੱਲਾਂ? ਗੱਲਾਂ ਹੀ ਆ ਦੋ, ਸਗੋਂ ਜ਼ਿਆਦਾ ਤਾਂ ਤਾਂ ਚੜ੍ਹਦੀਆਂ।
ਨਹੀਂ ਮੰਮੀ, ਮੈਂ ਤਾਂ ਉਦਾਂ ਕਿਹਾ ਵਾ, ਚੱਲ ਸ਼ਨ ਸ਼ਨ ਕਰਦੇ ਕਦੀ ਇੱਧਰ ਨੂੰ ਗਏ ਕਦੀ ਉੱਧਰ ਨੂੰ ਗਏ।
ਹਾਂ, ਨਹੀਂ ਗੱਲਾਂ ਕੌਣ ਕਰ ਜੂਗਾ? ਕੀ ਗੱਲ ਆਪਣੇ ਪਾਉਣ ਦੀ ਬੰਦੇ ਦੀ ਕਮਾਈ ਆਪਣੇ ਦੀ?
ਨਹੀਂ ਮੰਮੀ, ਤਾਂ ਗੱਲ ਤਾਂ ਨਹੀਂ ਤੁਹਾਨੂੰ ਕੋਈ ਵੀ ਕਰਦਾ।
ਹਾਂ, ਕਰਕੇ ਜਾਏ ਹੈ ਭਲਾ ਮੇਰੇ ਸਾਹਮਣੇ ਕੋਈ?
ਤੁਸੀਂ ਤਾਂ ਮੰਮੀ ਤੱਤੇ ਹੀ ਬੜੇ ਹੋ ਗਏ ਤੇ।
ਨਹੀਂ ਤੱਤੇ ਕੀ ਗੱਲਾਂ ਹੀ ਆ, ਕਿਹੜਾ ਗੱਲਾਂ ਕਰ ਦੂ ਮੇਰੇ ਸਾਹਮਣੇ ਕੋਈ ਹੈ?
ਮੰਮੀ ਉਹ ਤਾਂ ਗੱਲਾਂ ਤਾਂ ਤੁਹਾਨੂੰ ਕੋਈ ਵੀ ਨਹੀਂ ਕਰਦਾ, ਨਾ ਹੀ ਮੈਂ ਕਦੀ ਕੀਤੀ, ਨਾ ਹੀ ਦੀਦੀ ਨੇ ਕਦੀ ਕੀਤੀ ਆ।
ਹੂੰ, ਮੇਰੇ ਸਾਹਮਣੇ ਕਰੋ ਹਮਲਾ। ਕਿਸੇ ਰਿਸ਼ਤੇਦਾਰ ਦੀ, ਕਿਸੇ ਗਲੀ ਗੁਆਂਢ ਦੀ ਜ਼ਰੂਰਤ ਨਹੀਂ, ਕਿਸੇ ਦਰਾਣੀ ਜਠਾਣੀ ਦੀ। ਤੇ ਤੁਸੀਂ ਆ ਗਈਆਂ ਵੱਡੀਆਂ, ਮੇਰੇ ਤੋਂ ਵੱਡੀਆਂ। ਹੁਣ ਮੰਮੀ ਸ਼ਦੈਣ ਬਣ ਕੇ ਤੁਰੀ ਫਿਰੇ ਪਾਟੇ ਲੀੜੇ ਪਾ ਕੇ, ਤੇ ਫਿਰ ਤੁਸੀਂ ਚੰਗੀਆਂ ਜੇ।
ਮੰਮੀ ਪਾਟੇ ਲੀੜੇ ਦੀ ਤਾਂ ਗੱਲ ਹੀ ਨਹੀਂ ਹੋਈ, ਨਾਲੇ ਤੁਸੀਂ ਪਾਟਣ ਦਾ ਲੀੜਿਆਂ ਨੂੰ ਮੌਕਾ ਹੀ ਨਹੀਂ ਦਿੰਦੇ।
ਹੂੰ, ਨਹੀਂ ਮੰਮੀ ਨੇ ਤਾਂ ਨਹੀਂ ਕਿ ਪਾਉਣੇ ਤੇ ਨਾ ਸਾਰੀ ਉਮਰ ਪਾਏ ਆ, ਤੇ ਮੰਮੀ ਨੇ ਇਦਾਂ ਹੀ ਰਹਿਣਾ ਸੱਜ ਭੱਜ ਕੇ, ਤੇ ਨੇਨਵੇਂ ਨਾ ਬਹੁਤੇ ਲਿਆ ਕਰ ਚੰਗਾ। ਤੁਸੀਂ ਵੀ ਪਾਓ, ਤੁਸੀਂ ਵੀ ਲਾਓ।
ਜਾਓ ਮੰਮੀ ਫਿਰ ਅੱਜ ਝਾਂਜਰਾਂ ਵੀ ਕਢਾ ਕੇ ਲਿਆਓ।
ਕੋਈ ਨਹੀਂ ਲੈ ਆਵਾਂਗੀ, ਇਹੋ ਟਾਈਮ ਆ ਪਾਉਣ ਦਾ।
ਆਹੋ ਮੰਮੀ, ਵਾਕਈ ਇਹੋ ਹੀ ਟਾਈਮ ਵਾ, ਹਮ, ਪਤਾ ਥੋੜੀ ਹੁੰਦਾ ਬੰਦੇ ਨੇ ਕਦੋਂ ਮਰ ਜਾਣਾ।
ਆਹੋ।